ਸਰਦਾਰ ਹਰਜਸ਼ਨ ਸਿੰਘ ਪਠਾਣਮਾਜਰਾ, ਉਹ ਵੀ ਹਾਜ਼ਰੀ ਪਰਿਵਾਰ ਦੇ ਕੋਲ ਲਵਾ ਕੇ ਗਏ ਆ, ਖੁਸ਼ੀਆਂ ਸਾਂਝੀਆਂ ਕੀਤੀਆਂ, ਉਹਨਾਂ ਦਾ ਵੀ ਧੰਨਵਾਦ ਹੈ। ਨਗਰ ਕੌਂਸਲ ਸਨੌਰ ਦੇ ਪ੍ਰਧਾਨ ਪ੍ਰਦੀਪ, ਗਰਲਜ਼ ਸਕੂਲ ਦੇ ਪ੍ਰਿੰਸੀਪਲ ਮੈਡਮ ਕਰਮਜੀਤ ਕੌਰ ਜੀ, ਉਹ ਵੀ ਹਾਜ਼ਰੀ ਲਵਾ ਕੇ ਗਏ ਹੈ ਔਰ ਸਾਡੇ ਦਰਮਿਆਨ ਮੌਜੂਦ ਨੇ ਅਮਰ ਸਿੰਘ ਹੇੜਾ ਜੀ, ਜੋ ਯੂਥ ਪ੍ਰਧਾਨ ਨੇ, ਬਲਜਿੰਦਰ ਸਿੰਘ ਆਨੰਦਗੜ੍ਹ ਜੀ, ਹਰਪ੍ਰੀਤ ਸਿੰਘ ਚੱਠਾ ਚੇਅਰਮੈਨ ਪੀਏਡੀਬੀ, ਬਲਜਿੰਦਰ ਸਿੰਘ ਸਰਪੰਚ ਦਲਾਨਪੁਰ ਜੀ, ਹੈਪੀ ਪਹਾੜੀਪੁਰ ਜੀ, ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਆਪ ਪਾਰਟੀ ਦੇ ਯੂਥ ਵੀ।
ਤੇ ਜਿਹੜੀ ਵੀ ਨਰਿੰਦਰ ਸਿੰਘ ਤੱਖਰ ਨੂੰ ਡਿਊਟੀ ਪਰਮਾਤਮਾ ਵੱਲੋਂ ਮਿਲੀ ਹੈ, ਸੋ ਬੜੀ ਤਨਦੇਹੀ ਨਾਲ ਨਿਭਾ ਰਹੇ ਨੇ। ਮੈਂ ਵੀ ਇਹਨਾਂ ਦੇ ਇਲਾਕੇ ਦੇ ਕਈ ਕੰਮ ਕਾਰ ਇਹਨਾਂ ਨੂੰ ਫੋਨ ਕਰਕੇ ਕਹਿੰਦੀ ਹਾਂ ਵੀ ਭਾਜੀ, ਇੱਥੇ ਆਹ ਕੰਮ ਕਰਾਉਣਾ ਹੈ, ਤੁਸੀਂ ਫੋਨ ਕਰ ਦਿਓ। ਮੈਂ ਕਹਿੰਦੀ ਹਾਂ ਐਮਐਲਏ ਸਾਹਿਬ ਨਾਲੋਂ ਵੱਧ ਕੰਮ ਇਹ ਕਰਾ ਰਹੇ ਨੇ। ਸੋ ਪਰਮਾਤਮਾ ਇਹਨਾਂ ਨੂੰ ਇਸੇ ਤਰ੍ਹਾਂ ਹੀ ਤਰੱਕੀਆਂ ਬਖਸ਼ੇ। ਐਮਐਲਏ ਸਾਹਿਬ ਨੇ ਆਉਣਾ ਸੀ ਵੱਡੇ ਭਰਾ ਹੋਣ ਦੇ ਨਾਤੇ, ਕਿਉਂਕਿ ਸਾਡਾ ਤੇ ਨਾਨਕਾ ਪਰਿਵਾਰ ਹੈ ਤੇ ਉਹਨਾਂ ਦੇ ਇੱਕ ਤਾਂ ਸੈਸ਼ਨ ਚੱਲ ਰਿਹਾ ਵਿਧਾਨ ਸਭਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਸੋ ਉਹਨਾਂ ਦੀ ਰਾਤ ਤਬੀਅਤ ਖਰਾਬ ਹੋ ਗਈ ਹੈ। ਭਾਜੀ ਨੂੰ ਸਵੇਰੇ ਮੈਂ ਦੱਸਿਆ ਸੀ ਵੀ ਉਹਨਾਂ ਨੂੰ ਬੁਖਾਰ ਬਹੁਤ ਜ਼ਿਆਦਾ ਆ, ਸੋ ਆ ਨਹੀਂ ਸਕੇ, ਉਹ ਚੰਡੀਗੜ੍ਹ ਹੀ ਨੇ। ਨਹੀਂ ਤੇ ਉਹਨਾਂ ਨੇ ਇੱਥੇ ਨਾਨਕਾ ਪਰਿਵਾਰ ਵੀ ਹੈ, ਸਾਰੇ ਪਾਸੇ ਰਿਸ਼ਤੇਦਾਰੀਆਂ ਵੀ ਨੇ, ਸੋ ਉਹਨਾਂ ਨੇ ਜ਼ਰੂਰ ਪਹੁੰਚਣਾ ਸੀ, ਪਰ ਉਹਨਾਂ ਵੱਲੋਂ ਮੈਂ ਮਾਫੀ ਮੰਗਦੀ ਹਾਂ। ਇੱਥੇ ਅਸੀਂ, ਮੈਂ, ਬੀਜੀ ਵੀ, ਸਾਡੇ ਮਦਰ ਵੀ ਆਏ ਨੇ, ਸਾਡੇ ਸਾਰਿਆਂ ਵੱਲੋਂ ਹਾਜ਼ਰੀ ਪ੍ਰਵਾਨ ਕਰਿਓ। ਤੇ ਬਾਕੀ ਜੋ ਵੀ ਇਹਨਾਂ ਦੀ ਵਾਰਡ ਦੇ ਕੰਮ ਕਾਰ ਨੇ, ਉਹ ਸਾਰੇ ਇਹ ਬੜੇ ਵਧੀਆ ਤਰੀਕੇ ਨਾਲ ਕਰਾ ਰਹੇ ਨੇ। ਹੁਣ ਇਹਨਾਂ ਨੇ ਪਿੱਛੇ ਜਿਹੇ ਟਿਊਬਵੈੱਲ ਲਵਾਇਆ ਆਪਣੀ ਵਾਰਡ 'ਚ, ਸੋ ਉਹ ਵੀ ਬੜਾ ਵਧੀਆ ਉਪਰਾਲਾ ਕੀਤਾ। ਜੋ ਹੋਰ ਵੀ ਕੰਮ ਹੋਣ ਵਾਲੇ ਨੇ ਤੇ ਉਹ ਵੀ ਇਹ ਬੜੇ ਪੂਰੀ ਤਨਦੇਹੀ ਨਾਲ ਨਿਭਾਉਣਗੇ। ਤੇ ਮੈਂ ਇੱਥੇ ਸਾਰਿਆਂ ਦਾ ਆਪਣੇ ਵੱਲੋਂ, ਐਮਐਲਏ ਸਾਹਿਬ ਵੱਲੋਂ, ਜਿੰਨੀ ਵੀ ਸਾਡੀ ਆਮ ਆਦਮੀ ਪਾਰਟੀ ਦੀ ਇੱਥੇ ਟੀਮ ਆਈ ਹੈ, ਸਾਰਿਆਂ ਵੱਲੋਂ ਧੰਨਵਾਦ ਕਰਦੀ ਹਾਂ ਇੱਥੇ ਪਹੁੰਚਣ ਤੇ, ਜੀ ਆਇਆਂ ਕਹਿੰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਪਰ ਜਦੋਂ ਸਰਕਾਰ ਆ ਜਾਂਦੀ ਹੈ, ਸਰਕਾਰ ਆਉਣ ਤੋਂ ਬਾਅਦ ਜਾਂ ਤੁਹਾਨੂੰ ਕੋਈ ਵੀ ਜ਼ਿੰਮੇਵਾਰੀ ਮਿਲ ਜੇ, ਭਾਵੇਂ ਤੁਸੀਂ ਸਰਪੰਚ ਬਣ ਜਾਓ, ਪੰਚ ਬਣ ਜਾਓ, ਕੌਂਸਲਰ ਬਣ ਜਾਓ, ਪ੍ਰਧਾਨ ਬਣ ਜਾਓ, ਐਮਐਲਏ ਬਣ ਜਾਓ ਜਾਂ ਤੁਹਾਨੂੰ ਕੋਈ ਹੋਰ ਜ਼ਿੰਮੇਵਾਰੀ ਮਿਲ ਜੇ, ਫਿਰ ਜਿਹੜਾ ਸਮੁੱਚਾ ਸਮਾਜ, ਤੁਸੀਂ ਸਮੁੱਚੇ ਸਮਾਜ ਦੀ ਨੁਮਾਇੰਦਗੀ ਕਰਦੇ ਹੁੰਦੇ ਹੋ, ਫਿਰ ਇਕੱਲੀ ਕਿਸੇ ਇੱਕ ਪਾਰਟੀ ਦੀ ਗੱਲ ਨਹੀਂ ਰਹਿ ਜਾਂਦੀ। ਆਮ ਆਦਮੀ ਪਾਰਟੀ ਵਿੱਚ ਪਿਛਲੇ 10-12 ਸਾਲ ਤੋਂ ਅਸੀਂ ਕੰਮ ਕਰ ਰਹੇ ਹਾਂ, ਪਰ ਪਹਿਲਾਂ ਵੀ 10-15 ਸਾਲ ਅਕਾਲੀ ਦਲ 'ਚ ਵੀ ਕੰਮ ਕੀਤਾ। ਵੱਡੇ ਬਾਦਲ ਸਾਹਿਬ ਨੂੰ ਜਦੋਂ ਅਸੀਂ ਵੇਖਦੇ ਸੀ ਤਾਂ ਇਹ ਤਾਂ ਬੜੀਆਂ ਖੂਬੀਆਂ ਜਿਹੜੀਆਂ ਨੇ, ਉਹ ਵੇਖਣ ਨੂੰ, ਉਹਨਾਂ ਤੋਂ ਸਿੱਖਣ ਨੂੰ ਮਿਲਦੀਆਂ ਸੀ ਕਿ ਜਦੋਂ ਸਰਕਾਰ ਆ ਗਈ ਤਾਂ ਫਿਰ ਸਰਕਾਰ ਤੋਂ ਬਾਅਦ ਸਾਰੇ ਲੋਕ ਜਿਹੜੇ ਨੇ ਉਹ ਤੁਹਾਡੇ ਹੋ ਜਾਂਦੇ ਨੇ। ਉਸ ਖੇਤਰ ਨਾਲ ਜੁੜੇ ਹੋਏ ਸਾਰੇ ਲੋਕਾਂ ਨੂੰ ਤੁਸੀਂ ਇੱਕ ਅੱਖ ਨਾਲ ਵੇਖਣਾ ਹੁੰਦਾ। ਪਿੱਛੇ ਜਾ ਵੀ ਭਾਵੇਂ ਆਪਣੀ ਸਰਕਾਰ ਨਹੀਂ ਸੀ, ਦੂਜੀ ਸਰਕਾਰ 'ਚ ਵੀ ਮੇਰੇ ਘਰ ਨੂੰ ਛੋਟੀ ਜਿਹੀ ਗ੍ਰਾਂਟ ਮਿਲੀ ਗਲੀ ਪੱਕੀ ਕਰਨ ਵਾਸਤੇ। ਕਿਸੇ ਬੀਬੀ ਨੇ ਅਰਜ਼ੀ ਦੇ ਦਿੱਤੀ, ਕਹਿੰਦੇ ਨੇਤਾ ਲੋਕ ਆਪਦੇ ਘਰ ਨੂੰ ਗਲੀਆਂ ਬਣਾਈ ਜਾਂਦੇ ਨੇ ਤੇ ਸਾਡੀਆਂ ਗਲੀਆਂ ਜਿਹੜੀਆਂ ਕੱਚੀਆਂ। ਗੱਲ ਪੰਚਾਇਤ ਵਿੱਚ ਚਲੀ ਗਈ। ਮੈਨੂੰ ਕਹਿੰਦੇ ਜੀ ਕਿਵੇਂ ਕਰਨਾ ਹੈ? ਮੈਂ ਜਿਹੜੀ ਬੀਬੀ ਨੇ ਅਰਜ਼ੀ ਮੇਰੇ ਖਿਲਾਫ ਦਿੱਤੀ ਹੈ, ਪਹਿਲਾਂ ਉਹਦੀ ਗਲੀ ਬਣਾਓ, ਕਿਉਂਕਿ ਜਦੋਂ ਤੱਕ ਤੁਹਾਡਾ ਚਿਹਰਾ ਵੱਡਾ ਨਹੀਂ ਹੋਏਗਾ, ਤੁਸੀਂ ਸਮੁੱਚੀ ਲੋਕਾਈ ਨੂੰ ਨਾਲ ਲੈ ਕੇ ਚੱਲਣ ਦਾ ਜਿਹੜਾ ਹੈ ਤੁਹਾਡਾ ਉਪਰਾਲਾ ਨਹੀਂ ਹੋਊਗਾ, ਉਦੋਂ ਤੱਕ ਸਮਾਜ ਵੀ ਤੁਹਾਨੂੰ ਉਵੇਂ ਦੀ ਫਿਰ ਤਵੱਜੋ ਨਹੀਂ ਦਿੰਦਾ। ਦੁਬਾਰਾ ਫੇਰ ਗ੍ਰਾਂਟ ਆਈ ਤੇ ਫੇਰ ਗਲੀ ਜਿਹੜੀ ਪੂਰੀ ਦੀ ਗ੍ਰਾਂਟ ਆ ਗਈ। ਫਿਰ ਨਾਲ ਦੇ ਘਰ ਕਹਿੰਦੇ ਸਾਡੇ ਵਾਲਾ ਤਾਂ ਜਿਹੜਾ ਹੈ ਉਹ ਕੱਚੀ ਹੈ, ਤੁਹਾਡੀ ਦੁਬਾਰਾ ਬਣਨ ਨੂੰ ਤਿਆਰ ਹੋ ਗਈ ਹੈ। ਮੈਂ ਕਿਹਾ ਜੀ ਜਿਹੜੀ ਕੱਚੀ ਹੈ ਪਹਿਲਾਂ ਉਹ ਬਣਾ।
ਮੇਰੇ ਛੋਟੇ ਵੀਰ ਸਰਦਾਰ ਨਰਿੰਦਰ ਸਿੰਘ ਤੱਖਰ ਦੀ ਜ਼ਿੰਮੇਵਾਰੀ ਦੀ ਸੇਵਾ ਕਰਨ ਦੀ, ਦੁੱਖ ਵੇਲੇ ਅਰਦਾਸ ਔਰ ਹਰ ਵੇਲੇ ਸਿਮਰਨ ਸਿੱਖ ਨੂੰ ਕਰਨਾ ਚਾਹੀਦਾ। ਉਸੇ ਹੁਕਮ ਤਹਿਤ ਅੱਜ ਸਾਰਾ ਪਰਿਵਾਰ, ਸਾਕ ਸੰਬੰਧੀ, ਭੈਣ ਭਰਾ ਸੰਗਤੀ ਰੂਪ ਵਿੱਚ ਇਕੱਠੇ ਹੋ ਕੇ ਆਪਾਂ ਸਤਿਗੁਰਾਂ ਦਾ ਸ਼ੁਕਰਾਨਾ ਕਰ ਰਹੇ ਹਾਂ ਕਿ ਪਾਤਸ਼ਾਹ ਤੂੰ ਸਮਰੱਥ ਵੱਡਾ, ਮੇਰੀ ਮੱਤ ਥੋੜੀ ਰਾਮ। ਪਾਤਸ਼ਾਹ ਤੁਹਾਡੀ ਸਮਰੱਥਾ ਬਹੁਤ ਵੱਡੀ ਹੈ, ਸਾਡੀ ਮੱਤ ਛੋਟੀ ਹੈ। ਤੁਸੀਂ ਕਿਸੇ ਦੀ ਕਮਾਈ ਦਾ ਤਿਲ ਵੀ ਅਜਾਈਂ ਨਹੀਂ ਜਾਣ ਦਿੰਦੇ। ਸਮਾਂ ਆਉਣ ਤੇ ਸਾਰਿਆਂ ਦੀਆਂ ਝੋਲੀਆਂ ਤੁਸੀਂ ਭਰਦੇ ਹੋ। ਅੱਜ ਬਾਪੂ ਜਥੇਦਾਰ ਦਰਸ਼ਨ ਸਿੰਘ ਜੀ ਔਰ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਦੇਵ ਸਿੰਘ ਔਰ ਸਵਰਗਵਾਸੀ ਮਾਤਾ ਮਹਿੰਦਰ ਕੌਰ, ਸਮੁੱਚਾ ਤੱਖਰ ਪਰਿਵਾਰ ਆਪ ਜੀ ਦਾ ਸ਼ੁਕਰਾਨੇ ਵਿੱਚ ਜੁੜਿਆ। ਪਾਤਸ਼ਾਹ ਕਿਰਪਾ ਕਰਿਓ, ਇਸ ਪਰਿਵਾਰ ਨੂੰ ਹੋਰ ਵੱਧ ਸੇਵਾਵਾਂ ਬਖਸ਼ ਕੇ, ਝੋਲੀ ਵਿੱਚ ਪਾ ਕੇ ਸੇਵਾਵਾਂ ਕਰਨ ਦੀ ਸਮਰੱਥਾ ਔਰ ਬਲ ਵੀ ਬਖਸ਼ਣਾ ਪਾਤਸ਼ਾਹ। ਇਹੀ ਅਰਦਾਸ ਹੈ ਸਾਰੀ ਸੰਗਤ ਦੀ। ਇਹ ਸ਼ੁਕਰਾਨਾ ਸਮਾਗਮ ਸਾਡੇ ਹਲਕੇ ਦੇ ਹਰਮਨ ਪਿਆਰੇ ਐਮਐਲਏ ਸਰਦਾਰ ਹਰਮੀਤ ਸਿੰਘ ਪਠਾਣਮਾਜਰਾ ਜਿਹਦੀ ਰਾਏ ਦੇ ਨਾਲ ਇਹ ਸਮਾਗਮ ਉਲੀਕਿਆ ਗਿਆ ਸੀ।
ਜਦੋਂ ਜ਼ਿੰਮੇਵਾਰੀਆਂ ਵੱਡੀਆਂ ਹੋਣ, ਪੂਰੇ ਹਲਕੇ ਦੀਆਂ ਹੋਣ ਜਾਂ ਪੰਜਾਬ ਦੀਆਂ ਹੋਣ, ਜਦੋਂ ਪੰਜਾਬ ਦੀ ਸਭ ਤੋਂ ਵੱਡੀ ਪੰਚਾਇਤ ਦੇ ਵਿੱਚ ਬੈਠ ਕੇ ਆਪਣੇ ਇਲਾਕੇ ਦੀ ਗੱਲ ਕਰਨੀ ਹੋਵੇ ਤਾਂ ਫਿਰ ਉਹ ਜ਼ਿਆਦਾ ਜ਼ਰੂਰੀ ਹੋ ਜਾਂਦਾ। ਅੱਜ ਸੈਸ਼ਨ ਵਿਧਾਨ ਸਭਾ ਦਾ ਹੋਣ ਕਰਕੇ ਸਰਦਾਰ ਹਰਮੀਤ ਸਿੰਘ ਪਠਾਣਮਾਜਰਾ, ਇਸ ਹਲਕੇ ਦੇ ਜਿਹੜੇ ਐਮਐਲਏ ਹੈ, ਉਹਨਾਂ ਨੇ ਵੀ ਪਹੁੰਚਣਾ ਸੀ, ਉਹ ਨਹੀਂ ਪਹੁੰਚ ਸਕੇ, ਲੇਕਿਨ ਉਹਨਾਂ ਦਾ ਸਮੁੱਚਾ ਪਰਿਵਾਰ ਹੈ ਜਿਹੜਾ, ਉਹ ਪਹਿਲਾਂ ਵੀ ਪਰਿਵਾਰ ਦੇ ਨਾਲ ਖੁਸ਼ੀਆਂ ਸਾਂਝੀਆਂ ਕਰ ਰਿਹਾ ਹੈ ਔਰ ਹੁਣ ਵੀ ਸਾਡੇ ਦਰਮਿਆਨ ਥੋੜੇ ਸਮੇਂ ਵਿੱਚ ਹੀ ਸਤਿਕਾਰਯੋਗ ਸਿਮਰਨਜੀਤ ਕੌਰ ਪਠਾਣਮਾਜਰਾ, ਐਮਐਲਏ ਸਾਹਿਬ ਦੇ ਧਰਮ ਪਤਨੀ, ਉਹ ਵੀ ਪਹੁੰਚਣ ਵਾਲੇ ਨੇ ਔਰ ਸਾਡੇ ਦਰਮਿਆਨ ਇਸ ਖੁਸ਼ੀ ਦੇ ਵਿੱਚ ਪਹੁੰਚੇ ਨੇ ਸਰਦਾਰ ਇੰਦਰਜੀਤ ਸਿੰਘ ਜੀ ਸੰਧੂ, ਵਾਈਸ ਚੇਅਰਮੈਨ ਕੰਟੇਨਰ ਤੇ ਵੇਅਰ ਹਾਊਸ ਪੰਜਾਬ। ਉਹਨਾਂ ਨੂੰ ਵੀ ਮੈਂ ਗੁਰੂ ਦਰਬਾਰ ਵਿੱਚ ਜੀ ਆਇਆਂ ਵੀ ਆਖਦਾ, ਧੰਨਵਾਦ ਵੀ ਕਰਦਾ, ਕਿਉਂਕਿ ਜ਼ਿੰਮੇਵਾਰੀਆਂ ਵੱਡੀਆਂ ਨੇ, ਲੇਕਿਨ ਜਿਹੜਾ ਪਰਿਵਾਰਕ ਸਮਾਗਮ ਹੈ ਉਸ ਨੂੰ ਇਹ ਕਦੇ ਵੀ ਮਿਸ ਨਹੀਂ ਕਰਦੇ, ਭਾਵੇਂ ਕਿ ਜ਼ਿੰਮੇਵਾਰੀਆਂ ਪੰਜਾਬ ਦੀਆਂ ਹੋਣ। ਔਰ ਸਾਡੇ ਦਰਮਿਆਨ ਔਰ ਸਰਦਾਰ ਹਰਜਸ਼ਨ ਸਿੰਘ ਪਠਾਣਮਾਜਰਾ, ਉਹ ਵੀ ਹਾਜ਼ਰੀ ਪਰਿਵਾਰ ਦੇ ਕੋਲ ਲਵਾ ਕੇ ਗਏ ਆ, ਖੁਸ਼ੀਆਂ ਸਾਂਝੀਆਂ ਕੀਤੀਆਂ, ਉਹਨਾਂ ਦਾ ਵੀ ਧੰਨਵਾਦ ਹੈ। ਨਗਰ ਕੌਂਸਲ ਸਨੌਰ ਦੇ ਪ੍ਰਧਾਨ ਪ੍ਰਦੀਪ, ਗਰਲਜ਼ ਸਕੂਲ ਦੇ ਪ੍ਰਿੰਸੀਪਲ ਮੈਡਮ ਕਰਮਜੀਤ ਕੌਰ ਜੀ, ਉਹ ਵੀ ਹਾਜ਼ਰੀ ਲਵਾ ਕੇ ਗਏ ਹੈ ਔਰ ਸਾਡੇ ਦਰਮਿਆਨ ਮੌਜੂਦ ਨੇ ਅਮਰ ਸੰਘੇੜਾ ਜੀ, ਜੋ ਯੂਥ ਪ੍ਰਧਾਨ ਨੇ, ਬਲਜਿੰਦਰ ਸਿੰਘ ਆਨੰਦਗੜ੍ਹ ਜੀ, ਹਰਪ੍ਰੀਤ ਸਿੰਘ ਚੱਠਾ ਚੇਅਰਮੈਨ ਪੀਏਡੀਬੀ, ਬਲਜਿੰਦਰ ਸਿੰਘ ਸਰਪੰਚ ਦਲਾਨਪੁਰ ਜੀ, ਹੈਪੀ ਪਹਾੜੀਪੁਰ ਜੀ, ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਆਪ ਪਾਰਟੀ ਦੇ ਯੂਥ ਵਿੰਗ।